ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦਾ। ਤੇ ਜੇ ਕਿਸੇ ਵੀਰ ਨੇ ਬਣਾਉਣੀ ਹੈ ਵੀਡੀਓ, ਕਰ ਲਿਓ ਸੰਪਰਕ 6284402919, ਇਹ ਨੰਬਰ ਆਪਣਾ। ਅੱਜ ਤੁਹਾਨੂੰ ਗਾਂ ਦਿਖਾਉਣ ਲੱਗਿਆ, ਦੋ ਦੰਦ ਵੱਛੀ ਹੈ, ਗਾਂ ਨਹੀਂ ਕਹਿ ਸਕਦੇ। ਪਿੰਡ ਉਭਾ, ਤਹਿਸੀਲ ਮਾਨਸਾ ਤੇ ਜ਼ਿਲ੍ਹਾ ਵੀ ਮਾਨਸਾ। ਬੱਚਾ ਦੇਖੋ ਪਹਿਲਾਂ, ਅੱਖਾਂ ਚਿੱਟੀਆਂ ਅੱਖਾਂ ਦਾ ਬੱਚਾ, ਬਹੁਤ ਟੌਪ ਦਾ ਆਇਆ। ਬੱਚੇ ਚੰਗੇ ਪਾਊਗੀ। ਪੁੱਛਦੇ ਆ ਬਾਈ ਨੂੰ ਕਿੰਨਵਾਂ ਸੂਆ, ਕੀ ਗੱਲਬਾਤ, ਕਦੋਂ ਸੂਈ ਹੈ, ਤੇ ਜੇਰ ਜੂਰ ਦਾ ਵੀ ਪੁੱਛਦੇ ਆ ਸਾਰਾ ਜੁਗਾੜਮੈਂਟ, ਤੇ ਕਰਦੇ ਆ ਗੱਲ ਬਾਈ ਨਾਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਬਾਈ?
ਉੱਭਾ ਜੀ।
ਪਿੰਡ ਉੱਭਾ, ਤਹਿਸੀਲ?
ਮਾਨਸਾ ਜੀ।
ਤਹਿਸੀਲ ਮਾਨਸਾ, ਜ਼ਿਲ੍ਹਾ ਵੀ ਮਾਨਸਾ ਆ ਗਿਆ ਨਾ।
ਹਾਂ, ਜ਼ਿਲ੍ਹਾ ਵੀ ਮਾਨਸਾ।
ਆਪਾਂ ਵੱਛੀ ਦਿਖਾਈ ਹੈ, ਕਿੰਨਵਾਂ ਸੂਆ ਇਹ?
ਪਹਿਲਾ ਜੀ।
ਪਹਿਲਾ ਉਹ ਵੀ ਦੰਦਾਂ 'ਚ ਹੀ ਹੈ ਨਾ?
ਹੂੰ। ਦੋ ਦੰਦ ਦੀ ਹੈ ਜੀ, ਚੱਕੀ ਆ ਦੇਖੋ।
ਚੱਲ ਚੱਲ ਕੋਈ ਗੱਲ ਨਹੀਂ, ਦੋ ਦੰਦ ਸੀ, ਆਪਾਂ ਕਰ ਲਏ ਚੈੱਕ। ਤੇ ਕਦੋਂ ਸੂਈ ਹੈ ਇਹ?
ਇਹ ਕੱਲ 5 ਵਜੇ ਸੂਈ ਹੈ ਜੀ ਹੱਥਾਂ ਹਾਂਜੀ।
ਕੱਲ 5 ਵਜੇ? ਜੇਰ ਜੂਰ?
ਜੇਰ ਓਕੇ ਜੀ, ਅੰਦਰ ਪਈ ਹੈ ਜੀ, ਦਿਖਾ ਦਿਆਂਗੇ।
ਜੇਰ ਤੁਹਾਨੂੰ ਦਿਖਾ ਦਾਂਗੇ, ਅੰਦਰ ਪਈ ਹੈ, ਪੈ ਗਈ ਤਕਰੀਬਨ ਸਾਰੀ। ਤੇ ਮਗਰ ਬੱਚਾ ਕੀ ਹੈ?
ਬੱਸਾ ਜੀ।
ਮਗਰ ਬੱਚਾ। ਤੇ ਬੌਲਾ ਬੂਲਾ ਫਿਰ ਕੱਢਿਆ?
ਹਾਂਜੀ, ਹੱਥ ਨੇ ਵੀ ਕੱਢਤਾ ਜੀ 2 ਕਿਲੋ ਜੀ, ਸੁਬਾਹ ਵੀ ਕੱਢਤਾ ਜੀ ਤੜਕੇ ਬੱਸਾ ਜਗ੍ਹਾ ਕੇ 2 ਘੰਟੇ।
ਠੀਕ ਹੈ। ਬੌਲੇ 'ਚ ਤਕਰੀਬਨ ਖਾਲੀ ਕਰੀ ਪਈ ਹੈ। ਪਹਿਲਣ ਪਸ਼ੂ ਐ ਚੰਗਾ, ਜਿੰਨਾ ਖਾਲੀ ਹੋ ਜਾਏ ਨਾ ਛੇਤੀ ਓਨਾ ਹੀ ਵਧੀਆ ਹੁੰਦਾ। ਤੋਰ ਕੇ ਦਿਖਾਉਣੇ ਆ ਤੁਹਾਨੂੰ, ਫੇਰ ਕਰਦੇ ਆ ਕੀ ਗੱਲਬਾਤ ਆ, ਕੀ ਰੇਟ ਰੂਟ ਆ ਤੇ ਕਿੰਨਾ ਕੁ ਦੁੱਧ ਪਾ ਦੂ। ਲੈ ਖੋਲੀ ਬਈ ਡਾਕਟਰ ਆ ਕਰਾਂ, ਡਾਕਟਰ ਸਾਹਿਬ ਤੋਰਨਗੇ ਸਾਡੇ। ਇੱਥੋਂ ਝਗਰ ਲੰਮਾਈ ਲਮੂਈ ਦਾ ਕੱਦ ਬਹੁਤ ਆ ਦੋ ਦੰਦ ਦੇ ਹਿਸਾਬ ਨਾਲ। ਚੱਲ ਚੱਲ ਲੈ ਜਾ ਬਾਹਰ ਲੈ ਜਾ। ਐ ਦੋ ਦੰਦ ਦਾ ਨਗੀਨੇ ਕਹਿ ਸਕਦੇ ਆ। ਭਾਅ ਭੂ ਆਪਾਂ ਕਰਾਵਾਂਗੇ ਜੈ ਜੀ। ਮੋੜ ਲੈ ਮਿੱਤਰਾ, ਬੱਚੇ ਦਾ ਕਾਲ ਕਰਦੀ ਐ। ਕੋਈ ਨੀ, ਲੈ ਚਲੋ ਹੌਲੀ। ਇੱਥੋਂ ਚੈੱਕ ਕਰ ਲਓ, ਥੋੜ੍ਹੀ ਜਿਹੀ ਲੇਵੇ ਦੀ ਗਾਂ ਧੱਕ ਗਾਂ ਕਹਿ ਸਕਦੇ ਆ। ਭਲੂਣ ਆ ਗਈ ਮਾੜੀ ਜੀ, ਇੱਥੋਂ ਚੈੱਕ ਕਰ ਲਓ ਥਣ ਥੁਣ, ਲੇਵਾ ਫੁੱਟ ਵਾਂਗੂ ਗਾਂ ਹਾਂ।
ਠੰਡੀ ਠੁੰਡੀ ਬਹੁਤ ਆਈ ਪਈ ਆ, ਫਿਰ ਮਰ ਜਾ ਉਹ ਕਰੀ ਜਾਊ।
ਸੀਲ ਬਹੁਤ ਆ ਬਾਕੀ, ਹਲਦੀ ਨਹੀਂ ਜਮਾ। ਨਿਆਣਾ ਪਵਾ ਲੈਂਦੀ ਵਧੀਆ,
ਹਾਂਜੀ ਹਾਂ, ਕੰਮ ਮਰਜੀ ਵਧੀਆ ਪਾਉਂਦੀ ਜੀ।
ਨਿਆਣਾ ਵਧੀਆ ਪਵਾ ਲੈਂਦੀ ਆ, ਸੀਲ ਬਹੁਤ ਆ ਬਾਕੀ।
ਸੀਲ ਤਾਂ ਵਾਲੀ ਆਈ ਪਾਉਂਦੀ ਜਿਵੇਂ
ਦੰਦਾਂ 'ਚ ਦੋ ਦੰਦ,
ਪੱਟ ਕੇ ਵੀ ਦਿਖਾ ਦਿੰਦੇ ਆ ਵੀਡੀਓ 'ਚ ਦਿਖਾਉਣੇ ਆ।
ਹੌਲੀ ਹੌਲੀ ਪਿਆਰ ਨਾਲ। ਇੱਥੋਂ ਚੈੱਕ ਕਰ ਲਿਓ, ਪਿਓਰ ਦੋ ਦੰਦ ਹੈ। ਸਾਰੇ ਖੜੇ ਆ ਬਾਕੀ ਦੁੱਧ ਵਾਲੇ। ਤੇ ਪੁੱਛਦੇ ਆ ਬਾਈ ਨੂੰ ਕੀ ਪੈਰਾਂ ਪੂਰਾਂ ਦੀ ਐਨ ਜਮਾਂ ਪੱਕੀ ਐ।
ਲੈ ਤੁਹਾਨੂੰ ਬੱਚਾ ਲਾ ਕੇ ਦਿਖਾ ਦਿੰਦੇ ਹਾਂ ਹੁਣ ਕਿ ਕਈ ਵਾਰੀ ਬਾਈ ਨੇ ਕਿਸੇ ਨੇ ਆਨਲਾਈਨ ਮੰਗਾਉਣੀ ਹੁੰਦਾ ਨਾ, ਤਾਂ ਪਤਾ ਲੱਗ ਜਾਂਦਾ। ਲੰਬਾਈ ਲਮੂਈ ਚੈੱਕ ਕਰ ਲਓ, ਕੈਮਰੇ 'ਚ ਨਹੀਂ ਆਉਂਦੀ, ਬਹੁਤ ਵੱਡੀ ਗਾਂ। ਛੋਟਾ ਕੱਦ ਤਾਂ ਕੋਈ ਸਮਝ ਕੇ ਨਾ ਆਵੇ।
ਵਧੀਆ ਸੂਟ।
ਕੋਈ ਨਾ ਕੋਈ ਨਾ ਲਾ ਲਾ। ਆਹ ਨਿਆਣਾ ਨੂਣਾ ਠੰਡੀ ਬਹੁਤ ਹੈ। ਕਿਸੇ ਵੀਰ ਨੇ ਦੂਰੋਂ ਆਨਲਾਈਨ ਮੰਗਾਉਣੀ ਹੁੰਦੀ ਨਾ, ਉਹਦੇ ਨਾਲ ਸੌਖਾ ਹੋ ਜਾਂਦਾ। ਕੱਦ ਉਹ ਬਾਈ ਦੇ ਮੋਢੇ ਤੇ ਹੀ ਆਉਂਦਾ, ਬਾਈ ਦਾ ਕੱਦ ਵੀ ਬਹੁਤ ਆ ਉਹਦਾ। ਪੈਰਾਂ ਪੂਰਾਂ ਦੇ ਐਂ ਜਾਂ ਪੱਕੀ ਹੈ। ਦਿਖਾਉਣਾ ਤੁਹਾਨੂੰ ਧਾਰਾਂ ਮਾਰ ਕੇ। ਲੈ ਤਾਂ ਬੱਚਾ ਚੁੰਘਦਾ ਚੈੱਕ ਕਰ ਲਓ, ਤੁਹਾਨੂੰ ਦਿਖਾਉਣੇ ਆ ਧਾਰਾਂ ਮਾਰ ਕੇ। ਬਸ ਮੈਂ ਆਂਦੇ ਮਾੜੀ ਜੀ। ਲੈ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆ, ਮਗਰਲੇ ਮਾਰਦੇ ਬਾਈ। ਬਸ ਮੂਹਰਲੇ ਮਾਰਦੇ। ਵੱਜ ਬਾਈ, ਬਾਹਲਾ ਨਾ ਡੋਲ। ਧਾਰਾਂ ਧੂਰਾਂ ਦੀ ਓਕੇ ਆ, ਨਿਆਣਾ ਨੂਣਾ ਕੋਈ ਔਲ ਫੌਲ ਨਹੀਂ ਕਰਦੀ। ਬਾਕੀ ਭਲੂਣ ਆ ਮਾੜੀ ਜੀ, ਉਹ ਤਾਂ ਕੋਈ ਗੱਲ ਨਹੀਂ, ਤਾਜ਼ੀ ਸੂਈ ਹੈ। ਨਾੜਾਂ ਨੂੜਾਂ ਲੇਵੇ ਤੇ ਚੰਗੀਆਂ। ਤੇ ਆ ਜਾਓ ਪੁੱਛਦੇ ਆ ਕੀ ਰੇਟ ਹੈ, ਕੀ ਗੱਲਬਾਤ ਹੈ, ਕਿੰਨਾ ਨੰਬਰ ਹੈ। ਤੇ ਧਾਰਾਂ ਧੂਰਾਂ ਬਾਈ ਆਪਾਂ ਮਾਰਤੀਆਂ ਹਨਾ।
ਹਾਂਜੀ।
ਤੇ ਰੇਟ ਕੀ ਇਹਦਾ ਜਾਇਜ਼ ਆ ਹੁਣ?
ਰੇਟ ਕੀ ਆਪਾਂ ਫੋਨ 'ਤੇ ਕਰਾਂਗੇ, ਕਈ ਵਾਰ ਕੋਈ ਲੈ ਜਾਂਦਾ ਬੰਦਾ।
ਰੇਟ ਤਾਂ ਯਾਰ ਦੱਸ ਦਿੰਦੇ, ਸੌਖਾ ਰਹਿੰਦਾ ਕੰਮ।
ਨਹੀਂ, ਫੋਨ ਤੇ ਕਰ ਲਾਂਗੇ ਜੀ।
ਅੱਛਾ, ਕਿੰਨਾ ਕੁ ਰੇਟ?
ਰੇਟ ਬਾਤ ਹੀ ਕਰਾਂਗੇ, ਬਾਹਲਾ ਨਹੀਂ ਕਰਦੇ।
ਘਰ ਦਾ ਕੰਮ ਆ ਬਾਈ ਦਾ, ਘਰੇਲੂ, ਕੋਈ ਵਪਾਰ ਦਾ ਕੰਮ ਨਹੀਂ। ਰੇਟ ਕਹਿੰਦਾ ਹੋਊ ਵਾਜਬ, ਕਈ ਵਾਰੀ ਕੋਈ ਵੇਚਣ ਵਾਲਾ ਲੈ ਜਾਂਦਾ, ਚਲੋ 100 ਹੁੰਦਾ ਨਾ। ਤੇ ਕਰ ਲਿਓ ਬਾਈ ਨਾਲ ਸੰਪਰਕ। ਇਹ ਡਾਕਟਰ ਸਾਹਿਬ ਆ ਗਿਆ ਜਿਹੜਾ ਸਮਾਈ ਕਰਦਾ ਇਹਨਾਂ ਦੀ, ਤੇ ਉਹ ਬਾਈ ਆ ਮਾਲਕ ਆ ਗਿਆ।
ਜੀ।
ਜੇਰ ਤੁਹਾਨੂੰ ਮਰਵਾ ਦਿੰਦੇ ਆ ਝਾਤੀ ਮਾੜੀ ਜਿਹੀ। ਆ ਜੇਰ ਕੰਪਲੀਟ ਪੈ ਗਈ ਤੇ ਨਗੀਨੇ ਕਹਿ ਸਕਦੇ ਆ, ਕਰ ਲਿਓ ਬਾਈ ਨਾਲ ਸੰਪਰਕ। ਮਤਲਬ ਜਿਹੜੇ ਨੇ ਪਹਿਲਾਂ ਫੋਨ ਮਿਲਾ ਲਿਆ ਉਹੀ ਲੈ ਜੂ। ਗਾਂ ਚੰਗੀ ਹੈ, ਦੋ ਦੰਦ ਦਾ ਨਗੀਨਾ ਹੈਗਾ, ਇਹਦਾ ਵੱਛਾ ਬਹੁਤ ਪਿਓਰ ਦਿੱਤਾ। ਜੇ ਕਿਤੇ ਵੱਛੀ ਹੁੰਦੀ ਫਿਰ ਤਾਂ ਸੋਨੇ ਨਾਲ ਸੁਹਾਗੇ ਹੋ ਜਾਂਦਾ। ਤੇ ਨੰਬਰ ਬੋਲ ਬਾਈ ਤੇਰਾ ਯਾਰ।
ਨੰਬਰ 98780 70423।
98780।
70423।
ਨਾਂ ਕੀ ਹੈ?
ਜਗਤਾਰ ਜੀ, ਊਂ ਕਾਕਾ ਕਹਿੰਦੇ ਆ।
ਨਾਂ ਜਗਤਾਰ, ਪਿੰਡ ਚ ਕਾਕਾ ਕਹਿ ਜਾਂਦੇ ਆ। ਕਰ ਲਿਓ ਬਾਈ ਨਾਲ ਸੰਪਰਕ ਤੇ ਲੈ ਜਾਓ ਵੱਛੀ ਇਹ ਦੋ ਦੰਦ ਚੈੱਕ ਕਰਕੇ ਆਪਦੀ। ਤੇ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ।